ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com.
Delhi Vidhan Sabha ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਜਿਸ ਵਿੱਚ ਬੀਜੇਪੀ ਦੀ ਜਿੱਤ ਸਾਫ਼ ਨਜ਼ਰ ਆ ਰਹੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ। ਨਵੀਂ ਦਿੱਲੀ ਤੇ ਜੰਗਪੁਰ ਸੀਟ ਤੋਂ ਲੱਗਾ ਹੈ। ਦੱਸ ਦਈਏ, ਸਾਬਕਾ ਡਿਪਟੀ ਸੀਐਮ ਰਹਿ ਚੁੱਕੇ ਮਨੀਸ਼ ਸਿਸੋਦੀਆ ਛੇ ਸੌ ਵੋਟਾਂ ਨਾਲ ਹਾਰ ਗਏ ਨੇ। ਇਸ ਸੀਟ ਤੇ ਬੀਜੇਪੀ ਦੇ ਤਰਵਿੰਦਰ ਸਿੰਘ ਮਾਰਵਾ ਨੇ ਬਾਜ਼ੀ ਮਾਰ ਲਈ ਹੈ। ਉਧਰ ਹੀ ਕੇਜਰੀਵਾਲ ਨੂੰ ਵੀ ਨਵੀਂ ਦਿੱਲੀ ਸੀਟ ਤੋਂ ਅਰਵਿੰਦ ਕੇਜਰੀਵਾਲ ਨੂੰ ਵੀ ਹਾਰ ਮਿਲੀ ਹੈ। ਬੀਜੇਪੀ ਨੇ ਪ੍ਰਵੇਸ਼ ਸ਼ਰਮਾ ਨੇ ਕੇਜਰੀਵਾਲ ਨੂੰ ਇਕੱਤੀ ਸੌ ਬਿਆਸੀ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਹੈ। ਸੀਐਮ ਆਤਿਸ਼ੀ ਵੀ ਪਿੱਛੇ ਚੱਲ ਰਹੇ, ਪਰ ਦੱਸਣਾ ਬਣਦਾ ਹੈ ਕਿ ਸੀਐਮ ਆਤਿਸ਼ੀ ਜਿੱਤ ਚੁੱਕੇ ਨੇ। ਕੁਝ ਸੀਟਾਂ ਤੇ ਜ਼ਬਰਦਸਤ ਟੱਕਰ ਚੱਲ ਰਹੀ ਹੈ, ਕਦੇ ਭਾਜਪਾ ਦਾ ਤੇ ਕਦੇ ਆਪ ਦੀ ਬੜ੍ਹਤ ਬਣ ਰਹੀ ਹੈ। ਦਿੱਲੀ ਚੋਣ ਨਤੀਜਿਆਂ ਦੇ ਆਧਾਰ ਤੇ ਰੁਝਾਨਾਂ ਤੇ ਰਾਸ਼ਟਰੀ ਰਾਜਧਾਨੀ ਵਿੱਚ ਭਾਜਪਾ ਦੀ ਵਾਪਸੀ ਸੰਕੇਤ ਦਿੱਤੇ ਜਾਣ ਤੋਂ ਬਾਅਦ ਭਾਜਪਾ ਦਫ਼ਤਰ ਵਿੱਚ ਜਸ਼ਨ ਚੱਲ ਰਹੇ ਨੇ। ਚੋਣ ਕਮਿਸ਼ਨਰ ਰੁਝਾਨਾਂ ਮੁਤਾਬਿਕ ਭਾਜਪਾ ਪੰਤਾਲੀ ਸੀਟਾਂ ਤੇ ਅੱਗੇ ਹੈ, ਜਦਕਿ ਆਪ ਪੱਚੀ ਸੀਟਾਂ ਤੇ ਅੱਗੇ ਹੈ।
ਕੀਤਾ ਗਿਆ ਕਿ ਉਹਨੂੰ ਯੂ ਐਸ ਏ ਜਿਹੜਾ ਇੱਕ ਨੰਬਰ ਭੇਜਣ ਦੀ ਥਾਂ ਉਹ ਤੋਂ ਪੈਸੇ ਲੈ ਕੇ ਉਹਦੇ ਨਾਲ ਠੱਗੀ ਮਾਰ ਕੇ ਉਹਨੂੰ ਜਿਹੜਾ ਹੈ ਵੱਖ-ਵੱਖ ਰੂਟਾਂ ਰਾਹੀਂ ਯੂ ਐਸ ਜਿਹੜਾ ਹੈ ਇਲੀਗਲ ਭੇਜਿਆ ਗਿਆ। ਦਲੇਰ ਸਿੰਘ ਵੱਲੋਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ, ਉਸ ਨੂੰ ਵਾਚ ਕੇ ਉਸ 'ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਹੈ ਸਤਨਾਮ ਸਿੰਘ ਨਾਮ ਦਾ ਜਿਹੜਾ ਇਹ ਟਰੈਵਲ ਏਜੰਟ ਹੈ, ਇਸ ਇਸ ਦੇ ਘਰ 'ਤੇ ਰੇਡ ਕੀਤੀ ਗਈ ਹੈ।
ਪੰਜ ਫਰਵਰੀ ਨੂੰ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਹੋ ਕੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਸੀ ਸਤਾਰਾਂ ਜਹਾਜ਼ ਦੇ ਰਾਹੀਂ ਪਹੁੰਚੇ ਸਨ। ਇਸੇ ਦੌਰਾਨ ਡਿਪੋਰਟ ਹੋ ਕੇ ਆਏ ਭਾਰਤੀ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਏਜੰਟਾਂ ਨੇ ਧੋਖੇ ਦੇ ਨਾਲ ਦੋ ਨੰਬਰ ਵਿੱਚ ਅਮਰੀਕਾ ਭੇਜਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਰਾਜਾ ਝਾਂਸੀ ਅਧੀਨ ਆਉਂਦੇ ਇਲਾਕੇ ਦੇ ਨੌਜਵਾਨ ਦਲੇਰ ਸਿੰਘ ਵੱਲੋਂ ਏਜੰਟ ਸਤਨਾਮ ਸਿੰਘ ਦੇ ਖਿਲਾਫ ਪੁਲਿਸ ਨੂੰ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਏਜੰਟ ਸਤਨਾਮ ਸਿੰਘ ਦੇ ਉੱਪਰ ਮਾਮਲਾ ਦਰਜ ਕਰਕੇ ਉਸ ਦੇ ਘਰ ਰੇਡ ਕੀਤੀ। ਇਸ ਸੰਬੰਧੀ ਸਾਰੀ ਜਾਣਕਾਰੀ ਅੰਮ੍ਰਿਤਸਰ ਦਿਹਾਤੀ ਐਸਐਸਪੀ ਚਰਨਜੀਤ ਸਿੰਘ ਸੋਹਲ ਨੇ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਫਿਲਹਾਲ ਏਜੰਟ ਸਤਨਾਮ ਸਿੰਘ ਭਗੌੜਾ ਹੋ ਚੁੱਕਿਆ ਹੈ ਤੇ ਫਿਲਹਾਲ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਨ ਲਈ ਥਾਂ-ਥਾਂ ਤੇ ਰੇਡ ਕੀਤੀ ਜਾ ਰਹੀ ਹੈ ਤੇ ਉਸ ਦੇ ਦਫ਼ਤਰ ਵੀ ਪੁਲਿਸ ਨੇ ਬੰਦ ਕਰਵਾ ਦਿੱਤੇ ਨੇ।
ਕਿ ਥਾਣਾ ਰਾਜਾ ਸਾਂਸੀ ਦਾ ਰਿਹਾਇਸ਼ੀ ਹੈ, ਉਹਦੇ ਵੱਲੋਂ ਇੱਕ ਐਪਲੀਕੇਸ਼ਨ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਹੈ, ਜਿਹਦੇ ਵਿੱਚ ਉਹਦੇ ਵੱਲੋਂ ਇਹ ਅਲੈਜ ਕੀਤਾ ਗਿਆ ਕਿ ਉਹਨੂੰ ਯੂ ਐਸ ਏ ਜਿਹੜਾ ਇੱਕ ਨੰਬਰ ਭੇਜਣ ਦੀ ਥਾਂ ਉਹ ਤੋਂ ਪੈਸੇ ਲੈ ਕੇ ਉਹਦੇ ਨਾਲ ਠੱਗੀ ਮਾਰ ਕੇ ਉਹਨੂੰ ਜਿਹੜਾ ਹੈ ਵੱਖ-ਵੱਖ ਰੂਟਾਂ ਰਾਹੀਂ ਯੂ ਐਸ ਜਿਹੜਾ ਹੈ ਇਲੀਗਲ ਭੇਜਿਆ ਗਿਆ। ਜਿਵੇਂ ਕਿ ਉਸਦੀ ਜਿਹੜੀ ਦਰਖਾਸਤ ਹੈ ਉਹਦੇ ਵਿੱਚ ਲਿਖਿਆ ਗਿਆ ਹੈ ਕਿ ਉਹਨੂੰ ਪਹਿਲਾਂ ਨਾਈਜੀਰੀਆ ਭੇਜਿਆ ਗਿਆ, ਉਸ ਤੋਂ ਬਾਅਦ ਜਦੋਂ ਉਹਨੇ ਪ੍ਰੋਟੈਸਟ ਕੀਤਾ ਤਾਂ ਉਹਨੂੰ ਵਾਪਸ ਬੁਲਾ ਕੇ ਉਸ ਤੋਂ ਵੱਖ-ਵੱਖ ਸਮਿਆਂ 'ਤੇ ਅਮਾਉਂਟ ਲੈ ਕੇ, ਅਲੱਗ-ਅਲੱਗ ਪੈਸੇ ਲੈ ਕੇ, ਜੋ ਕਿ ਕਰੀਬਨ ਟੋਟਲ ਸੱਠ ਲੱਖ ਦੇ ਅ, ਕਰੀਬ ਬਣਦੀ ਹੈ, ਉਹ ਲੈ ਕੇ ਫਿਰ ਡਿਫਰੈਂਟ ਰੂਟਸ ਰਾਹੀਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਅਦ ਜੋ ਹੈ ਅ, ਮੈਕਸੀਕੋ ਰਾਹੀਂ ਜਿਹੜਾ ਹੈ ਅੰਮ੍ਰਿਤਸਰ ਅ, ਜਿਹੜਾ ਹੈਗਾ ਇੱਥੋਂ ਯੂ ਐਸ ਯੂ ਐਸ ਦੇ ਵਿੱਚ ਐਂਟਰ ਕਰਵਾਇਆ ਗਿਆ ਹੈ।
ਜੀ, ਤਾਂ ਸਰ ਹੁਣ ਅ, ਉਸ ਏਜੰਟ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਦਲੇਰ ਸਿੰਘ ਵੱਲੋਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ, ਉਸ ਨੂੰ ਵਾਚ ਕੇ ਉਸ ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਹੈ ਅ, ਸਤਨਾਮ ਸਿੰਘ ਨਾਮ ਦੇ ਜਿਹੜਾ ਇਹ ਟਰੈਵਲ ਏਜੰਟ ਹੈ, ਇਸ ਦੇ- ਇਸ ਦੇ ਘਰ ਤੇ ਰੇਡ ਕੀਤੀ ਗਈ ਹੈ। ਫਿਲਹਾਲ ਇਹ ਭਗੌੜਾ ਹੈ, ਕਿਉਂਕਿ ਜਦੋਂ ਇਹਨੂੰ ਪਤਾ ਲੱਗਿਆ ਉਦੋਂ ਤੋਂ ਇਹ ਫੋਨ ਸਵਿਚ ਆਫ ਕਰਕੇ ਅ, ਉੱਥੋਂ ਆਪਣੇ ਰਿਹਾਇਸ਼ ਤੋਂ ਅ, ਜਿਹੜਾ ਹੈ ਚਲਾ ਗਿਆ ਸੀ। ਇਸ ਤੋਂ ਇਲਾਵਾ ਜਿਹੜੀ ਇਸ ਦੇ ਹੋਰ ਜਿਹੜੇ ਆਫਿਸਸ ਨੇ, ਅ, ਕੁਝ ਜਿਹੜੇ ਆਫਿਸਸ ਜਿਹੜੇ ਹੈ, ਐਡਰੈਸਸ ਜਿਹੜੇ ਉਹ ਅੰਮ੍ਰਿਤਸਰ ਏਰੀਆ ਦੇ ਵਿੱਚ, ਜਿਵੇਂ ਅਜਨਾਲਾ, ਰਣਜੀਤ ਐਵਨਿਊ ਅੰਮ੍ਰਿਤਸਰ ਸਾਹਿਬ ਤੇ ਹੋਰ ਜਗ੍ਹਾ ਹੈਗੇ ਨੇ, ਉੱਥੇ ਵੀ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਦੇ ਜਿਹੜੇ ਆਫਿਸਸ ਹੈਗੇ ਆ, ਉੱਥੇ ਜੋ ਵੀ ਡਾਕੂਮੈਂਟਸ ਵਗੈਰਾ ਹੈਗੇ ਆ, ਉਹ ਸਾਰੇ ਸਰਚ ਵਗੈਰਾ ਕਰਕੇ ਸੀਲ ਵਗੈਰਾ ਕੀਤੀਆਂ ਜਾ ਰਹੀਆਂ ਨੇ।
ਸਰ, ਕਿਹੜੀ ਧਾਰਾ ਤਹਿਤ ਮਾਮਲਾ ਦਰਜ?
ਜਿਹੜਾ ਇਹ ਐਫ ਆਈ ਆਰ ਹੈ, ਉਹ ਤਿੰਨ ਸੌ ਅਠਾਰਾਂ ਬੀ ਐਨ ਐਸ ਤੇ ਪੰਜਾਬ ਟਰੈਵਲਸ ਏਜੰਟਸ ਜਿਹੜਾ ਰੈਗੂਲੇਸ਼ਨ ਐਕਟ ਜਿਹੜਾ ਹੈ, ਉਹਦੇ ਡਿਫਰੈਂਟ ਧਾਰਾਵਾਂ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾ ਰਿਹਾ।
ਅ, ਸਰ, ਤੁਹਾਡੇ ਵੱਲੋਂ ਨੌਜਵਾਨਾਂ ਨੂੰ ਕੀ ਅਪੀਲ ਹੈ ਜੋ ਅਜਿਹੇ ਏਜੰਟਾਂ ਦੇ ਜਾਲ 'ਚ ਫਸ ਜਾਣ?
ਦੇਖੋ ਜੀ, ਮੇਰੀ ਅ, ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਉਹ ਅ, ਅ, ਜਿਹੜੇ ਹੈਗੇ ਇਸ ਤਰੀਕੇ ਦੀ ਧੋਖਾਧੜੀ ਤੋਂ ਬਚਣ। ਅ, ਕਰਜ਼ਾ ਚੁੱਕ ਕੇ ਅ, ਇਹਨਾਂ ਦੇਸ਼ਾਂ 'ਚ ਇਲੀਗਲੀ ਜਾਣਾ ਬਿਲਕੁਲ ਹੀ ਵਾਜਬ ਨਹੀਂ ਹੈ, ਇਹ ਇਲੀਗਲ ਵੈਸੇ ਵੀ ਹੈ ਤੇ ਉਸ ਤੋਂ ਬਾਅਦ ਜਿਸ ਤਰੀਕੇ ਦਾ ਇਹ ਮਾਲ ਟ੍ਰੀਟਮੈਂਟ ਉਹਨਾਂ ਨੂੰ ਕੀਤਾ ਜਾਂਦਾ ਹੈ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਤੇ ਜੇ ਕੋਈ ਬਾਹਰ ਜਾਣ ਦਾ ਚਾਹਵਾਨ ਹੈ ਤਾਂ ਉਹਦਾ ਕੋਈ ਸਹੀ ਤਰੀਕਾ ਹੁੰਦਾ ਹੈ, ਉਹਨੂੰ ਅਡਾਪਟ ਕਰਕੇ, ਉਹਨਾਂ ਮੀਨਸ ਨੂੰ ਅਡਾਪਟ ਕਰਕੇ ਉਹ ਜਾਣਾ ਚਾਹੀਦਾ। ਅਦਰਵਾਈਜ਼ ਜਿਹੜਾ ਹੈ ਇਹ ਟੈਂਡੈਂਸੀ ਜਿਹੜੀ ਹੈਗੀ ਹੈ, ਟਰੈਵਲ ਏਜੰਟ ਜਿਹੜੇ ਇਸ ਤਰੀਕੇ ਨਾਲ ਪੈਸੇ ਲੈ ਕੇ ਅ, ਗਲਤ ਤਰੀਕੇ ਨਾਲ ਜਿਹੜਾ ਹੈ ਦੋ ਨੰਬਰ ਦੇ ਵਿੱਚ ਇਹਨੂੰ ਕਹਿੰਦੇ ਆ ਐਂਟਰੀ ਕਰਵਾਉਂਦੇ ਨੇ, ਉਹ ਉਸ ਚੀਜ਼ ਤੋਂ ਇਹਨਾਂ ਨੂੰ ਬਚਣਾ ਚਾਹੀਦਾ।
ਠੀਕ।
ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ ਹਜ਼ਾਰ ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ। ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਹੈ। ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਅਣਜਾਣਾ ਹੀ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ। ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ, ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ।
ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾ ਜਾਂ ਕੋਈ ਵੀ ਆ, ਇੰਸਟਾਗ੍ਰਾਮ ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ, ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ, ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ, ਦਿਖਾਉਂਦਾ ਕੁਛ ਹੋਰ ਆ, ਭੇਜਦਾ ਕੁਛ ਹੋਰ ਆ, ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ, ਨਾ ਹੀ ਕੁਛ ਆ, ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ। ਇੱਕ ਜਿਹੜਾ ਤੁਸੀਂ ਮੰਗਾਇਆ ਸੀ, ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ, ਤੇ ਤੁਹਾਨੂੰ ਕੀ ਚੀਜ਼ ਮਿਲੀ ਹੈ? ਪਰਫਿਊਮ ਮਿਲਿਆ। ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ, ਸੱਤ ਸੌ ਰੁਪਇਆ ਤੁਹਾਡੀ ਜੇਬ ਤੋਂ ਚਲੇ ਗਿਆ, ਉਹ ਤੁਹਾਨੂੰ ਮਿਲਿਆ ਨਹੀਂ ਵਾਪਸ। ਇਹ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ, ਉਹ ਨਹੀਂ ਮੰਗਾਉਣੇ ਚਾਹੀਦੇ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਆਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਓਰੀਜਨਲ ਚੀਜ਼ ਨਹੀਂ ਹੁੰਦੀ। ਤੇ ਜੋ ਵੀ ਤੁਸੀਂ ਜੋ ਵੀ ਓਰੀਜਨਲ ਚੀਜ਼ ਮੰਗਾਉਣਾ ਚਾਹੁੰਦੇ ਹੋ, ਉਹ ਮੇਰੇ ਕੋ ਤੇ ਭਾਜੀ ਅੱਜ ਤੱਕ ਤੇ ਘੱਟ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ, ਅਸੀਂ ਤੇ ਸਾਰਿਆਂ ਨੂੰ ਅ- ਕਹਿਦਾ ਕਿ ਜਿਹੜਾ ਵਾਈਟ ਪਾਰਸਲ ਆ, ਉਹ ਨਹੀਂ ਲੈਣਾ।
ਕਿੰਨੇ ਕੁ ਕਰ ਲਿਆ ਸਮਾਨ?
ਮੈਂ ਮੇਰੇ ਹੋਣ ਦੇ ਤੇ ਨੜਿੰਨਵੇਂ ਪਰਸੈਂਟ ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ, ਤੇ ਜਿਹੜਾ ਇੱਕ ਪਰਸੈਂਟ ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ।
ਮੈਂ ਮੇਹਰ ਚੰਦ ਰੋਡ ਗੁਰਦਾਸਪੁਰ ਤੋਂ ਰਹਿਣ ਵਾਲਾ, ਅਨਿਲ ਸ਼ਰਮਾ। ਮੈਂ ਵੀ ਮੰਗਾਇਆ ਸੀਗਾ ਤੇਲ, ਬੜੀ ਉਹਦੀ ਐਡਵਰਟਾਈਜ਼ ਸੀਗਾ, ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫ੍ਰੀ, ਪਰ ਮੈਂ ਲਗਾ ਕੇ ਵੇਖਿਆ, ਭੈਣ ਚੋ ਇਸ ਤਰ੍ਹਾਂ ਵਿਹਲਾ ਹੀ ਪਿਆ। ਕੋਈ ਦੋ ਤਿੰਨ ਵਾਰੀ ਲਗਾਇਆ, ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਮੋਟਾ ਇੱਕ ਵਾਲ ਵੀ ਨਹੀਂ ਕਾਲਾ ਕੀਤਾ ਉਹਨੇ।
ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ ਹਜ਼ਾਰ ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ।
ਕਹਿੰਦੇ ਲੋਕੀ?
ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਆ। ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਅਣਜਾਣ, ਅਸੀਂ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ, ਠੀਕ ਹੈ।
ਮੈਂ ਮੇਹਰ ਚੰਦ ਰੋਡ ਗੁਰਦਾਸਪੁਰ ਤੋਂ ਰਹਿਣ ਵਾਲਾ, ਅਨਿਲ ਸ਼ਰਮਾ। ਮੈਂ ਵੀ ਮੰਗਾਇਆ ਸੀਗਾ ਤੇਲ, ਬੜੀ ਉਹਦੀ ਐਡਵਰਟਾਈਜ਼ ਸੀਗਾ, ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫ੍ਰੀ, ਪਰ ਮੈਂ ਲਗਾ ਕੇ ਵੇਖਿਆ, ਭੈਣ ਚੋ ਇਸ ਤਰ੍ਹਾਂ ਵਿਹਲਾ ਹੀ ਪਿਆ। ਕੋਈ ਦੋ ਤਿੰਨ ਵਾਰੀ ਲਗਾਇਆ, ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਮੋਟਾ ਇੱਕ ਵਾਲ ਵੀ ਨਹੀਂ ਕਾਲਾ ਕੀਤਾ ਉਹਨੇ।
ਸਰਕਾਰੀ ਆਯੁਰਵੈਦਿਕ ਹਸਪਤਾਲ ਦੀ ਹਾਲਤ ਬਣੀ ਤਰਸਯੋਗ, ਡਾਕਟਰਾਂ ਦੀ ਗਿਣਤੀ ਜ਼ਿਆਦਾ, ਮਰੀਜ਼ ਆਉਂਦੇ ਨੇ ਘੱਟ। ਜੀ ਹਾਂ, ਇਸ ਦੇ ਲਈ ਸਰਕਾਰੀ ਆਯੁਰਵੈਦਿਕ ਹਸਪਤਾਲ ਦੀ ਐਮਐਸ ਡਾਕਟਰ ਮੰਜੂ ਸੈਣੀ ਨੇ ਦੱਸਿਆ ਕਿ ਹਸਪਤਾਲ ਵਿੱਚ ਸੁਧਾਰ ਲਈ ਰਿਪੋਰਟ ਤਿਆਰ ਕਰਕੇ ਭੇਜ ਦਿੱਤੀ ਗਈ ਹੈ। ਦੱਸਣਾ ਬਣਦਾ ਹੈ ਕਿ ਪਟਿਆਲਾ ਦੇ ਸਰਕਾਰੀ ਆਯੁਰਵੈਦਿਕ ਹਸਪਤਾਲ ਦੀ ਹਾਲਤ ਤਰਸਯੋਗ ਹੋ ਗਈ ਹੈ। ਇਹ ਹਸਪਤਾਲ ਉੱਨੀ ਸੌ ਬਵੰਜਾ ਵਿੱਚ ਬਣਾਇਆ ਗਿਆ ਸੀ। ਕੋਈ ਸਮਾਂ ਸੀ ਜਦੋਂ ਇਸ ਹਸਪਤਾਲ ਵਿੱਚ ਮਰੀਜ਼ਾਂ ਲਈ ਲੰਬੀਆਂ ਕਤਾਰਾਂ 'ਚ ਖੜ੍ਹੇ ਹੋ ਕੇ ਇਲਾਜ ਦੀ ਉਡੀਕ ਕਰਦੇ ਸਨ, ਪਰ ਅੱਜ ਹਸਪਤਾਲ ਦੀ ਅਸਲ ਹਾਲਤ ਦਾ ਜਾਇਜ਼ਾ ਲਿਆ ਗਿਆ ਤਾਂ ਡਾਕਟਰਾਂ ਦੀ ਗਿਣਤੀ ਜ਼ਿਆਦਾ ਹੈ ਤੇ ਮਰੀਜ਼ ਨਾ ਮਾਤਰ ਹੀ ਦਿਖਾਈ ਦਿੱਤੇ। ਇਸ ਦੇ ਨਾਲ ਹੀ ਡਾਕਟਰ ਮੰਜੂ ਸੈਣੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਹਸਪਤਾਲ ਆ ਕੇ ਆਯੁਰਵੈਦਿਕ ਦਵਾਈਆਂ ਅਤੇ ਪੰਚਕਰਮਾ ਇਲਾਜ ਦੇ ਲਾਭ ਪ੍ਰਾਪਤ ਕਰੋ।
रेक्टल डिजीज क्षार सूत्र से बहुत अच्छे से ट्रीट की जाती है। हमारी आई की ओपीडी है अलग से, आई के प्रोसीजर्स वहाँ पे अलग से होते हैं, ईएनटी की अलग से है, ईयर के प्रोसीजर्स अलग से होते हैं। फिर हमारी बाल रोग की है ओपीडी, पीडियाट्रिक्स। पीडियाट्रिक्स में हमारे बच्चों का बहुत सारे जैसे ऑटिज़्म है और स्वर्ण प्राशन के इम्यूनिटी बूस्टर, स्वर्ण प्राशन कैंप्स लगते हैं, वो बहुत सारे पेशेंट्स आते हैं हमारे। और साथ ही हमारी पंचकर्मा की ओपीडी है, जहाँ पर हमारे पंचकर्मा के प्रोसीजर्स जो बहुत ही कम रेट्स में, शायद ही कहीं पे इतने कम रेट्स में होते हों, पाँच रुपये की पर्ची फीस और तीस या पैंतीस रुपये में, और हर उसके अकॉर्डिंग मिनिमल रेट्स के ऊपर वो मिलते हैं, अवेलेबल हैं पेशेंट्स के लिए। और उसमें भी सीनियर सिटीजन्स को और पंजाब गवर्नमेंट के एम्प्लॉयज़ के लिए वो फ्री हैं बिल्कुल। सीनियर सिटीजन्स की ना पर्ची फीस है ना प्रोसीजर फीस है, वो सारे यहाँ पे इस हॉस्पिटल में जो है वो इजीली अवेलेबल है पेशेंट्स को।
सर मैम, यहाँ पे और जैसे स्टाफ की कितना स्टाफ मेंटेन करके पेशेंट होने के लिए या कितना स्टाफ है?
सर अभी स्टाफ है हमारा नए नॉर्म्स के according, N C S M central council है जो हमारी, उसके अकॉर्डिंग जो नॉर्म्स चेंज हो गए हैं। आयुर्वेदिक की जो हमारे हॉस्पिटल की सैंक्शन पोस्ट थी उसमें हमारी सिक्सटी सिक्स पोस्ट जो है वो वेकेंट थी, उसमें और भी वेकेंट हो गई हैं अभी और रिटायर हो गए। ये मैं अकेले आपको हॉस्पिटल का डाटा बता रही हूँ, लेकिन अब एन सी एस एम के अकॉर्डिंग बहुत सारी पोस्ट, नई पोस्ट जो है वो जनरेट करनी पड़ेंगी होंगी। उनके अकॉर्डिंग जो है वो कॉलेज क्योंकि अब यूनिवर्सिटी के अंडर चला गया, कॉन्स्टिट्यूएंट कॉलेज बन गया है, तो यूनिवर्सिटी की तरफ से जो है वो यूनिवर्सिटी को डिमांड भेज दी गई है उन पोस्टों को फिल करने के लिए, और वो फाइल चल रही है, that is under process, और वो बहुत जल्दी भर ली जाएंगी। जो हमें बहुत ज़रूरी पोस्टें थी वो यूनिवर्सिटी के द्वारा जो है वो आउटसोर्स से हमारे यहाँ पे भर दी गई।
मैम, आयुर्वेदिक का कितना इफेक्टिव है शरीर के ऊपर, क्या कोई साइड इफेक्ट भी होता है लोगों में, थोड़ी सी उसको भी समझिए।
देखिए सर, एक माइंडसेट है, आयुर्वेदिक का इफेक्ट होता है, लेकिन इमीडिएट और इमरजेंसी जहाँ पर हमारा लैक्यूना है वहाँ पे वो नहीं है, इसीलिए पेशेंट को पेशेंस रखनी पड़ती है। क्रॉनिक डिजीजेज में बेस्ट रिजल्ट्स जो एलोपैथी वाले हैं पेशेंट्स वो भी आते हैं बहुत साल एलोपैथी मेडिसिन लेने के बाद यहाँ पे ट्रीटमेंट के लिए। बट अगर थोड़ा सा माइंडसेट लोगों का चेंज हो जाए कि हम शुरू से ही आयुर्वेदा के ऊपर आएँ और अपने खान पान को थोड़ा ध्यान रखें, तो शायद जो आयुर्वेद का मेन हिस्सा भी है लाइफस्टाइल चेंज करें तो जो सबसे ज़्यादा लाइफस्टाइल डिसऑर्डर्स है वो ही ना हो। तो यहाँ पर माइंडसेट चेंज होना है, आयुर्वेदा को प्रायोरिटी अपनी लाइफ में भी और ट्रीटमेंट में भी, दोनों में देने की ज़रूरत है।
आजकल ज़्यादातर घुटनों में दर्द या बॉडी पेन
ये सारे सर लाइफस्टाइल डिसऑर्डर्स हैं। हमारी लाइफस्टाइल, खाना पीना, रहना सहना सबका चेंज हो गया है। अब हम थोड़ी सी दूर भी जाते हैं, स्कूटी उठाते हैं, पैदल चलते नहीं हैं, खाना रात को जागना, दिन में सोना, सब हमारा जो आयुर्वेदा के अकॉर्डिंग जो हमारी दिनचर्या है वो बिल्कुल चेंज हो गई है।
क्या आपकी तरफ से कोई कमी है? आप इस स्तर पे कोई कैंप भी या लगा?
सर हमारे यहाँ कैंप्स लगते हैं बाल रोग में, हमारे स्वर्ण प्राशन एवरी पुष्य नक्षत्र पे हमारे यहाँ स्वर्ण प्राशन ड्रॉप्स लगती हैं। योगा का हमारा डेली ओ पी डी होती है, पेशेंट्स भी आते हैं वहाँ पर, योगा डे पे कैंप लगता है और बाहर भी हमारे गांव में भी जो है वो इसको अवेयरनेस के लिए हमारे कैंप लगते हैं।
हम आपने ठीक किया पाँच पंचकर्मा की क्या चार्जेस रहते हैं?
सर वो एवरी प्रोसीजर के अलग से हैं, बट फॉर एग्जांपल मैंने आपको अभ्यंग और स्वेदन का ही बता दिया है। थर्टी फाइव फिफ्टी फाइव रुपीज़ में हाफ बॉडी फुल बॉडी अभ्यंग स्वेदन है। ऐसी कटी बस्ती के ये एक एग्जाम्पल दिया है, बाकी कटी बस्ती, जानु बस्ती, शिरोधारा, उनके जो है वो नॉमिनल चार्जेस ही।
लोगों को क्या अपील करना चाहते हैं?
लोगों को मैं यही अपील करना चाहती हूँ कि आयुर्वेदा अपनाइए और आयुर्वेदा को मेन स्ट्रीम में लाएंगे, आप डिजीज़ फ्री भी रहेंगे और बाकी दवाइयों के साइड इफ़ेक्ट से भी बचेंगे। आयुर्वेदा अपनाइए, स्वस्थ रहिए।
ਰਾਜਧਾਨੀ ਵਿੱਚ ਸਖਤ ਸੁਰੱਖਿਆ ਪ੍ਰਬੰਧਾਂ ਦਰਮਿਆਨ ਸਵੇਰੇ ਅੱਠ ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ। ਸੱਤ ਸੀਟਾਂ ਲਈ ਛੇ ਸੌ ਨੜਿਨਵੇਂ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਪੰਜ ਫਰਵਰੀ ਨੂੰ ਤੇਰਾਂ ਹਜ਼ਾਰ ਤੋਂ ਵੱਧ ਬੂਥਾਂ ਤੇ ਕੁੱਲ ਸੱਠ ਪੁਆਇੰਟ ਚੁਰੰਜਾ ਫੀਸਦੀ VOTING ਹੋਈ ਸੀ। ਸੀਸੀਟੀਵੀ ਤੋਂ ਇਲਾਵਾ ਅਬਜ਼ਰਵਰਾਂ ਵੱਲੋਂ ਵੀ ਗਿਣਤੀ ਕੇਂਦਰਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਨਵੀਂ ਦਿੱਲੀ ਸੀਟ ਤੋਂ ਛੇਵੇਂ ਗੇੜ ਦੀ ਗਿਣਤੀ ਤੋਂ ਬਾਅਦ ਅਰਵਿੰਦ ਕੇਜਰੀਵਾਲ ਰੁਝਾਵਾਂ ਵਿੱਚ ਦੋ ਸੌ ਪੱਚੀ ਵੋਟਾਂ ਨਾਲ ਪਛੜ ਗਏ ਨੇ। ਹੁਣ ਭਾਜਪਾ ਦੇ ਪ੍ਰਵੇਸ਼ ਵਰਮਾ ਅੱਗੇ ਨੇ। ਦੱਸ ਦਈਏ, ਅਰਵਿੰਦ ਕੇਜਰੀਵਾਲ ਦੋ ਹਜ਼ਾਰ ਤੇਰਾਂ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਲਗਾਤਾਰ ਤਿੰਨ ਵਾਰ ਇਸ ਸੀਟ ਦੀ ਨੁਮਾਇੰਦਗੀ ਕਰਨ ਲਈ ਮਰਹੂਮ ਸਾਬਕਾ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ ਨੂੰ ਹਰਾ ਕੇ ਦਿੱਲੀ ਦੀ ਸੱਤਾ ਵਿੱਚ ਆਏ ਸਨ। ਉਹਨਾਂ ਨੇ ਲਗਾਤਾਰ ਤਿੰਨ ਵਾਰ ਇਸ ਵਿਧਾਨ ਸਭਾ ਦੀ ਨੁਮਾਇੰਦਗੀ ਕੀਤੀ ਹੈ। ਫਿਲਹਾਲ ਇਹ ਸੀਟ ਕੇਜਰੀਵਾਲ ਕੋਲ ਹੈ। ਕਾਲਕਾਜੀ ਸੀਟ ਤੇ ਰੁਝਾਵਾਂ ਮੁਤਾਬਿਕ ਭਾਜਪਾ ਉਮੀਦਵਾਰ ਰਮੇਸ਼ ਬਿਧੂੜੀ ਅੱਗੇ ਚੱਲ ਰਹੇ ਨੇ, ਸੀਐਮ ਆਤਿਸ਼ੀ ਪਿੱਛੇ ਚੱਲ ਰਹੇ ਨੇ। ਚਾਰ ਗੇੜਾਂ ਤੋਂ ਬਾਅਦ ਆਤਿਸ਼ੀ ਕਰੀਬ ਸੋਲਾਂ ਸੌ ਪੈਂਤੀ ਵੋਟਾਂ ਨਾਲ ਪਿੱਛੇ ਹੈ। ਕਾਲਕਾਜੀ ਸੀਟ ਸਭ ਤੋਂ ਚਰਚਿਤ ਸੀਟਾਂ ਵਿੱਚੋਂ ਇੱਕ ਹੈ। ਇਸ ਵਾਰ ਆਮ ਆਦਮੀ ਪਾਰਟੀ ਨੇ ਕਾਲਕਾਜੀ ਸੀਟ ਤੋਂ ਮੁੱਖ ਮੰਤਰੀ ਆਤਿਸ਼ੀ ਨੂੰ ਟਿਕਟ ਦਿੱਤੀ ਹੈ, ਜਦਕਿ ਕਾਂਗਰਸ ਨੇ ਸਾਬਕਾ ਵਿਧਾਇਕ ਅਲਕਾ ਲਾਂਬਾ ਨੂੰ ਮੈਦਾਨ ਵਿੱਚ ਉਤਾਰਿਆ ਹੈ। ਇਹਨਾਂ ਚਿਹਰਿਆਂ ਕਾਰਨ ਕਾਲਕਾਜੀ ਸੀਟ ਇੱਕ ਵਾਰ ਫਿਰ ਹੌਟ ਸੀਟ ਬਣ ਗਈ ਹੈ, ਜਦਕਿ ਭਾਜਪਾ ਨੇ ਇੱਥੋਂ ਰਮੇਸ਼ ਬਿਧੂੜੀ ਨੂੰ ਟਿਕਟ ਦਿੱਤੀ ਹੈ। ਕਾਲਕਾ ਸੀਟ ਤੋਂ ਉਮੀਦਵਾਰ ਬਣਾਏ ਗਏ ਬਿਧੂੜੀ ਆਪਣੇ ਬਿਆਨਾਂ ਕਾਰਨ ਵਿਵਾਦਾਂ 'ਚ ਰਹਿੰਦੇ ਨੇ।
ਦੱਸਣਾ ਬਣਦਾ ਹੈ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਪੱਚੀ ਨਤੀਜਿਆਂ ਲਈ ਕਈ ਉਲਟਫੇਰ ਹੋਣ ਦੀ ਸੰਭਾਵਨਾ ਹੈ। ਭਾਜਪਾ ਤੇ ਆਮ ਆਦਮੀ ਪਾਰਟੀ ਵਿਚਕਾਰ ਸਖਤ ਮੁਕਾਬਲਾ ਹੁਣ ਸਾਫ਼ ਨਜ਼ਰ ਆ ਰਿਹਾ ਹੈ। ਸ਼ੁਰੂਆਤੀ ਰੁਝਾਨ ਹੈਰਾਨ ਕਰਨ ਵਾਲੇ ਨੇ। ਦਿੱਲੀ ਦੀਆਂ ਸਾਰੀਆਂ ਸੱਤਰ ਸੀਟਾਂ ਤੇ ਵੋਟਾਂ ਦੀ ਗਿਣਤੀ ਜਾਰੀ ਹੈ। ਸ਼ੁਰੂਆਤੀ ਰੁਝਾਨਾਂ ਵਿੱਚ ਭਾਜਪਾ ਨੇ ਬਹੁਮਤ ਹਾਸਲ ਕੀਤਾ ਹੈ। ਭਾਜਪਾ ਪੰਜਾਹ ਸੀਟਾਂ ਤੇ ਅੱਗੇ ਹੈ, aap ਉੱਨੀ ਸੀਟਾਂ ਤੇ ਅੱਗੇ ਹੈ, ਕਾਂਗਰਸ ਇੱਕ ਸੀਟ ਤੇ ਅੱਗੇ ਹੈ। ਦੱਸਣਾ ਬਣਦਾ ਹੈ ਕਿ ਪੰਜ ਫਰਵਰੀ ਨੂੰ ਦਿੱਲੀ ਦੀਆਂ ਸਾਰੀਆਂ ਸੱਤ ਸੀਟਾਂ ਤੇ VOTING ਹੋਈ ਹੈ। ਇਸ ਵਾਰ ਸੱਠ ਪੁਆਇੰਟ ਚੁਰੰਜਾ ਫੀਸਦੀ VOTING ਹੋਈ ਸੀ, ਜਦਕਿ ਪਿਛਲੀ ਵਾਰ ਦਿੱਲੀ 'ਚ ਬਾਹਠ ਪੁਆਇੰਟ ਸੱਠ ਫੀਸਦੀ VOTING ਹੋਈ ਸੀ। ਕੇਂਦਰੀ ਮੰਤਰੀ ਹਰਸ਼ ਮਲਹੋਤਰਾ ਨੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਦਾ ਕੁਸ਼ਾਸਨ ਤੇ ਉਹਨਾਂ ਤੇ ਪਾਰਟੀ ਦਾ ਭ੍ਰਿਸ਼ਟਾਚਾਰ ਜਨਤਾ ਦੇ ਸਾਹਮਣੇ ਆ ਗਿਆ, ਜਿਸ ਕਾਰਨ ਜਨਤਾ ਨੇ ਸਰਕਾਰ ਬਦਲਣ ਦਾ ਫੈਸਲਾ ਕੀਤਾ ਹੈ। ਦਿੱਲੀ ਭਾਜਪਾ ਨੂੰ ਆਪਣੀ ਭਰੋਸੇਯੋਗਤਾ, ਦੂਜੇ ਰਾਜਾਂ ਵਿੱਚ ਵਿਕਾਸ ਕਾਰਜਾਂ, ਪਿਛਲੇ ਦਸ ਸਾਲਾਂ ਵਿੱਚ ਕੇਂਦਰ ਸਰਕਾਰ ਦੇ ਕੰਮਾਂ ਭਾਜਪਾ ਨੂੰ ਇੱਕ ਮੌਕਾ ਦੇ ਰਹੀ ਹੈ। ਭਾਜਪਾ ਪੂਰਨ ਬਹੁਮਤ ਨਾਲ ਸਰਕਾਰ ਬਣਾਉਣ ਜਾ ਰਹੀ ਹੈ। ਦੂਜੇ ਪਾਸੇ ਕੋਡਾ ਦੇ ਬਸਪਾ ਵਿਧਾਇਕ ਉਮੀਦਵਾਰ ਸੁੰਦਰ ਲੋਹੀਆ ਨੇ ਕਿਹਾ ਹੈ ਕਿ ਮੈਂ aap ਉਮੀਦਵਾਰ ਗੌਰਵ ਸ਼ਰਮਾ ਨੂੰ ਆਪਣਾ ਸਮਰਥਨ ਦਿੱਤਾ ਹੈ। ਜੇਕਰ ਕੋਈ ਪਾਰਟੀ ਡਾਕਟਰ ਬੀ ਆਰ ਅੰਬੇਦਕਰ ਸਿਧਾਂਤਾਂ ਚੱਲਦੀ ਹੈ ਤਾਂ ਉਹ ਆਮ ਆਦਮੀ ਪਾਰਟੀ ਹੀ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।